ਅੱਜ ਦੀ ਵੀਡੀਓ ਤੁਹਾਡੇ ਵਾਸਤੇ ਇੱਕ ਬਹੁਤ ਅਹਿਮ ਵੀਡੀਓ ਆ। ਜਿਹੜਾ ਅੱਜ ਦਾ ਯੁੱਗ ਆ ਸਮਾਰਟ ਹੋ ਗਿਆ, ਹਰੇਕ ਚੀਜ਼ ਸਮਾਰਟ ਹੋ ਗਈ, ਭਾਵੇਂ LED ਲੈ ਲਓ, ਉਹ ਵੀ ਸਮਾਰਟ ਹੋ ਗਈ। ਹਰੇਕ ਬੰਦਾ ਬਿਸਤਰੇ 'ਤੇ ਬੈਠੇ ਬਿਠਾਏ ਆਪਣਾ ਕੰਮ ਕਰਨਾ ਚਾਹੁੰਦਾ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਰਿਮੋਟ 'ਤੇ ਚੱਲਣ। ਜਿਵੇਂ ਹੁਣ ਪੰਜਾਬ ਦਾ ਜਿਹੜਾ ਮੌਸਮ ਆ ਤਬਦੀਲ ਹੋ ਰਿਹਾ, ਕਦੇ ਮੀਂਹ ਪੈ ਜਾਂਦਾ, ਕਦੇ ਠੰਡ ਹੋ ਜਾਂਦੀ ਹੈ, ਕਦੇ ਗਰਮੀ ਹੋ ਜਾਂਦੀ ਹੈ, ਅਤੇ ਵਾਰ-ਵਾਰ ਆਪਾਂ ਨੂੰ ਨਾ ਬਿਸਤਰੇ ਦੇ ਵਿੱਚੋਂ ਉੱਠ ਕੇ ਪੱਖੇ ਨੂੰ ਘੱਟ ਵੱਧ ਕਰਨਾ ਪੈਂਦਾ। ਉਹਦੇ ਵਾਸਤੇ ਤੁਹਾਡੇ ਵਾਸਤੇ ਇੱਕ ਗੈਜਟ ਲੈ ਕੇ ਆਇਆ। ਤੁਸੀਂ ਆਮ ਨੋਰਮਲ ਪੱਖਾ ਜਿਹੜਾ ਆਪਣੇ ਘਰੇ ਪੱਖਾ ਲੱਗਿਆ, ਉਹਨੂੰ ਉਤਾਰਨ ਦੀ ਲੋੜ ਨਹੀਂ, ਸਿਰਫ ਚਾਰ ਤਾਰਾਂ ਬਦਲ ਕੇ ਉਹਨੂੰ ਪੱਖੇ ਨੂੰ ਤੁਸੀਂ ਰਿਮੋਟ ਦੇ ਉੱਪਰ ਕਰ ਸਕਦੇ ਹੋ। ਆਹ ਨਵਾਂ ਗੈਜਟ ਆਇਆ ਜਿਹਦੇ ਨਾਲ ਕਿ ਇੱਕ ਰਿਮੋਟ ਹੁੰਦਾ ਅਤੇ ਇਹ ਬਣਿਆ ਹੁੰਦਾ ਸਿਸਟਮ। ਇਹ ਤੁਹਾਡੇ ਆਮ ਪੱਖੇ ਦੇ ਜਿਹੜਾ ਪੱਖੇ ਦੇ ਉੱਪਰ ਕਨੋਪੀ ਹੁੰਦੀ ਹੈ, ਇਸ ਤਰ੍ਹਾਂ ਇਹਦੇ ਵਿੱਚ ਇਸ ਤਰ੍ਹਾਂ ਫਿੱਟ ਹੋ ਜਾਣਾ। ਤੁਸੀਂ ਪੱਖੇ ਨੂੰ ਉਤਾਰਨਾ ਨਹੀਂ, ਉਹਨੂੰ ਕਨੋਪੀ ਨੂੰ ਥੋੜ੍ਹਾ ਜਿਹਾ ਨੀਚੇ ਕਰਨਾ, ਨੀਚੇ ਕਰਨ ਤੋਂ ਬਾਅਦ ਇਹਦੇ ਵਿੱਚ ਰੱਖ ਦੇਣਾ। ਅਤੇ ਜਿਹੜੀ ਤਾਰ ਤੁਹਾਡੀ ਕਰੰਟ ਵਾਲੀ ਲੱਗੀ ਹੈ, ਇਹਦੇ ਵਿੱਚ ਸਾਰੀਆਂ ਤਾਰਾਂ ਦੇ ਉੱਪਰ ਵੱਖ-ਵੱਖ ਸਟਿੱਕਰ ਲੱਗੇ ਨੇ, ਲਿਖਿਆ ਹੈ ਵੀ ਕਿਹੜੀ ਤਾਰ ਕਿੱਥੇ ਲਾਉਣੀ ਹੈ। ਤੁਸੀਂ ਚਾਰ ਤਾਰਾਂ ਬਗੈਰ ਮਿਸਤਰੀ ਦੇ ਬੁਲਾਏ ਤੋਂ ਆਪਣੇ ਆਪ ਲਗਾ ਦੇਣੀਆਂ ਨੇ। ਜਿਹੜਾ ਤੁਹਾਡਾ ਪੱਖਾ ਆਮ ਪੱਖਾ, ਸਿੰਪਲ ਪੱਖਾ, ਉਹ ਸਮਾਰਟ ਪੱਖਾ ਬਣ ਜੂਗਾ, ਰਿਮੋਟ 'ਤੇ ਹੋ ਜੂਗਾ। ਇਹਦੇ ਵਿੱਚ ਪਾ ਲੈਣੇ ਤੇ ਤੁਸੀਂ ਦੋ ਸੈੱਲ, ਇਹਦੀਆਂ ਪੰਜ ਸਪੀਡਾਂ ਨੇ। ਭਾਵੇਂ ਤੁਸੀਂ ਪੱਖੇ ਨੂੰ ਬੈਠੇ ਬਿਠਾਏ ਬਿਸਤਰੇ ਦੇ ਵਿੱਚ ਬੰਦ ਵੀ ਕਰ ਸਕਦੇ ਹੋ ਅਤੇ ਵੱਖ-ਵੱਖ ਸਪੀਡਾਂ 'ਤੇ ਚਲਾ ਸਕਦੇ ਹੋ। ਜਿਹੜੇ ਆਪਣੇ ਨਾਰਮਲ ਜਿਹੜੇ ਆਪਣੇ ਰੈਗੂਲੇਟਰ ਲੱਗੇ ਹੁੰਦੇ ਨੇ, ਕਈ ਵਾਰੀ ਆਪਾਂ ਪੱਖੇ ਨੂੰ ਵੱਧ ਕਰਦੇ ਹਾਂ ਤਾਂ ਉਹ ਫੁੱਲ 'ਤੇ ਹੋ ਜਾਂਦਾ, ਜੇ ਫੁੱਲ ਕਰਦੇ ਹਾਂ ਤਾਂ ਘੱਟ ਹੋ ਜਾਂਦਾ। ਇਹ ਪ੍ਰੋਬਲਮ ਆਪਣੇ ਰੈਗੂਲੇਟਰਾਂ ਦੇ ਵਿੱਚ ਆਮ ਆਉਂਦੀਆਂ ਨੇ। ਇਹਦੇ ਵਿੱਚ ਬਿਲਕੁਲ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਜੇ ਤੁਸੀਂ ਪੱਖੇ ਨੂੰ ਇੱਕ ਨੰਬਰ 'ਤੇ ਚਲਾਇਆ ਤਾਂ ਤੁਹਾਡਾ ਪੱਖਾ ਇੱਕ ਨੰਬਰ 'ਤੇ ਚੱਲੂਗਾ, ਘੱਟ ਸਪੀਡ 'ਤੇ ਚੱਲੂਗਾ। ਜੇ ਦੋ ਨੰਬਰ 'ਤੇ ਚਲਾਵੋਗੇ ਤਾਂ ਦੋ ਨੰਬਰ 'ਤੇ ਚੱਲੂਗਾ, ਭਾਵ ਕਿ ਉਨੀ ਸਪੀਡ 'ਤੇ ਚੱਲੂਗਾ ਜਿੰਨੀ ਸਪੀਡ 'ਤੇ ਤੁਸੀਂ ਚਲਾਵੋਗੇ। ਆਮ ਰੈਗੂਲੇਟਰਾਂ ਵਾਲਾ ਕੰਮ ਇਹਦੇ ਵਿੱਚ ਨਹੀਂ ਹੁੰਦਾ ਵੀ ਪੱਖਾ ਘੱਟ 'ਤੇ ਚਲਾਈਏ ਤੇ ਉਹ ਫੁੱਲ ਚੱਲੀ ਜਾਵੇ ਤੇ ਆਪਾਂ ਨੂੰ ਪਾਲਾ ਲੱਗੇ ਤੇ ਆਪਾਂ ਘੱਟ ਕਰਨ ਉੱਠੀਏ ਤੇ ਜਮਾਂ ਘੱਟ ਹੋ ਜੇ, ਬਿਲਕੁਲ ਹੀ ਬੰਦ ਹੋ ਜੇ, ਇਹ ਕੰਮ ਨਹੀਂ ਹੋਊਗਾ। ਇਹਨੂੰ ਤੁਸੀਂ ਆਨਲਾਈਨ ਸਾਡੇ ਕੋਲੋਂ ਵੀ ਮੰਗਵਾ ਸਕਦੇ ਹੋ। ਸਾਡਾ ਅਸੀਂ ਨੰਬਰ ਤੁਹਾਨੂੰ WhatsApp number ਦੇ ਦਾਂਗੇ, ਤੁਸੀਂ ਸਾਨੂੰ WhatsApp ਕਰਕੇ ਮੰਗਵਾ ਸਕਦੇ ਹੋ। ਸਿਰਫ ਤੁਸੀਂ ਇਹ ਬਗੈਰ ਮਿਸਤਰੀ ਸੱਦੇ ਆਪਣੇ ਆਮ ਸਿੰਪਲ ਪੱਖੇ ਨੂੰ ਉਤਾਰਨ ਦੀ ਵੀ ਲੋੜ ਨਹੀਂ, ਨੋਰਮਲ ਪੱਖੇ ਨੂੰ ਸਮਾਰਟ ਪੱਖਾ ਬਣਾ ਸਕਦੇ ਹੋ, ਰਿਮੋਟ 'ਤੇ ਕਰ ਸਕਦੇ ਹੋ। ਬਹੁਤ ਵਧੀਆ ਪ੍ਰੋਡਕਟ ਹੈ ਇਹ ਆਇਆ ਇਹ, ਕਿਉਂਕਿ ਜਿਹੜੇ ਬੱਚੇ ਨੇ ਆਪਣੇ ਬਾਰ-ਬਾਰ ਸੁੱਚਾਂ ਨੂੰ ਹੱਥ ਲਾਉਂਦੇ ਨੇ, ਕਰੰਟ ਲੱਗਣ ਦਾ ਖਤਰਾ ਹੁੰਦਾ। ਤੁਸੀਂ ਇਹ ਬੱਚਿਆਂ ਨੂੰ ਰਿਮੋਟ ਫੜਾ ਦਿਓ, ਬੱਚੇ ਨੇ ਪੱਖਾ ਬੰਦ ਕਰਨਾ, ਘੱਟ ਕਰਨਾ, ਸਾਰਾ ਕੁਝ ਆਪਣੇ ਆਪ ਬੱਚਾ ਕਰੀ ਜਾਊਗਾ। ਤੇ ਵਾਰੀ-ਵਾਰੀ ਬਿਸਤਰੇ ਦੇ ਵਿੱਚੋਂ ਵੀ ਤੁਹਾਨੂੰ ਉੱਠਣ ਦੀ ਲੋੜ ਨਹੀਂ, ਬਿਸਤਰੇ ਦੇ ਵਿੱਚ ਬੈਠੇ ਬਿਠਾਏ ਤੁਸੀਂ ਸਪੀਡ ਨੂੰ ਕੰਟਰੋਲ ਕਰ ਸਕਦੇ ਹੋ। ਬਹੁਤ ਹੀ ਵਧੀਆ ਗੈਜਟ ਆ, ਤੁਸੀਂ ਇਹ ਸਾਡੇ ਕੋਲੋਂ ਮੰਗਵਾ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।